ਕਹਿੰਦੇ ਤਦ ਤੂੰ ਸਿਆਣਾ ਹੈ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜਹ ਤੇ ਉਪਜਿਆ ਨਾਨਕਾ, ਲੀਨ ਤਾਹੇ ਮਹਿਮਾਨ। ਤਦ ਅਸੀਂ ਸਿਆਣੇ ਗਿਣੇ ਜਾਵਾਂਗੇ, ਨਹੀਂ ਤੇ ਮੂਰਖ ਸਿਆਣਾ ਏਕ ਹੈ। ਉਹ ਮਾਲਕ ਦੀ ਜੋਤ ਸਭ ਵਿੱਚ ਹੈ। ਦੱਸਿਆ ਨਾ, ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ, ਮੂਰਖਾਂ ਸਿਰ ਮੂਰਖ ਜੇ ਮੰਨੇ ਨਾਹੀ ਨਾਉ। ਤੇ ਨਾਮ ਜੋ ਹੈ ਲਿਖਣ ਪੜਨ ਵਿੱਚ ਨਹੀਂ ਆਉਂਦਾ। ਅਦਬ ਤੇ ਸਤਿਕਾਰ ਨਾਲ ਗੁਰੂ ਜੀ ਦੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰਨੀ ਹੈ ਗੁਰਬਾਣੀ ਦੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਸਤਿਗੁਰੂ ਦਾ ਖਿਤਾਬ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਤਿਗੁਰੂ ਦਾ ਖਿਤਾਬ ਦਿੱਤਾ। ਦਸਾਂ ਗੁਰੂਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਵਿੱਚ ਫਰਮਾ ਰਹੇ ਹਨ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾ ਰਹੇ ਹਨ ਕਿ ਉਹ ਜਿਹੜਾ ਵੱਡਾ ਹੈ, ਉਸਨੇ ਮੇਰੀ ਕਲਯੁਗ ਵਿੱਚ ਰਾਖੀ ਕੀਤੀ ਹੈ। ਗੁਰੂ ਨਾਨਕ ਦੇਵ ਜੀ ਫਰਮਾਏ ਹਨ ਕਿ ਉਸ ਅਕਾਲ ਪੁਰਖ ਨੇ ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਭਾਵ ਉਸ ਮਾਲਕ ਦੀ ਕਹਿੰਦੇ ਮੈਂ ਸਾਰ ਨਹੀਂ ਜਾਣੀ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਨਾ, ਗੁਰੂ ਨਾਨਕ ਦੇਵ ਜੀ ਸਰਬ ਕਲਾ ਭਰਪੂਰ ਸੀ, ਕ੍ਰਿਸ਼ਨ ਜੀ ਸੋਲਾਂ ਕਲਾ ਸੰਪੂਰਨ ਸੀ, ਰਾਮ ਜੀ ਚੌਦਾਂ ਕਲਾ ਸੰਪੂਰਨ ਸੀ। ਤੇ ਗੁਰੂ ਨਾਨਕ ਦੇਵ ਜੀ ਨੂੰ ਪਰਮਾਤਮਾ ਨੇ ਆਪ ਜਿਨ ਕੋ ਸਤਿਗੁਰੂ ਥਾਪਿਆ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਤੇ ਉਹ ਗੁਰੂ ਨਾਨਕ ਦੇ ਦੇਵ ਜੀ ਕਹਿੰਦੇ ਹਨ ਕਿ ਮੈਨੂੰ ਨਹੀਂ ਪਤਾ ਕਿੰਨੇ ਬ੍ਰਹਿਮੰਡ ਹੈ, ਕੋਟ ਬ੍ਰਹਿਮੰਡਾਂ ਦਾ ਜਿਹੜਾ ਉਹ ਮਾਲਕ ਹੈਗਾ ਏ। ਕਹਿੰਦੇ ਲੱਖ ਆਗਾਸ ਪਾਤਾਲਾ ਪਾਤਾਲ, ਲੱਖ ਆਗਾਸਾ ਆਗਾਸ, ਕਹਿੰਦੇ ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਬਾਤ। ਕਹਿੰਦੇ ਮੈਂ ਵੀ ਨਹੀਂ ਜਾਣ ਸਕਿਆ ਉਸ ਮਾਲਕ ਨੂੰ, ਕਿਉਂਕਿ ਉਹ ਮਾਲਕ ਜਿਹੜਾ ਹੈ ਨਾ, ਗੁਰੂ ਅਰਜਨ ਦੇਵ ਜੀ ਫਰਮਾ ਰਹੇ ਹਨ, ਮੈਂ ਪੇਖਿਓ ਰੀ ਉੱਚਾ ਮੋਹਨ, ਸਭ ਤੇ ਉੱਚਾ, ਕਿ ਉਹ ਇੰਨਾ ਵੱਡਾ ਬੇਅੰਤ, ਤੇ ਤੂੰ ਬੇਅੰਤ ਕੋ ਵਿਰਲਾ ਜਾਣੇ। ਤੇ ਉਹ ਹੈ ਮਾਲਕ ਜਿਹੜਾ ਹੈ ਨਿਰੰਕਾਰ ਅਦ੍ਰਿਸ਼ਟ, ਅਦ੍ਰਿਸ਼ਟ ਅਗੋਚਰ, ਅਗੋਚਰ ਕਹਿੰਦੇ ਨੇ ਜਿਹੜਾ ਪਕੜ ਤੋਂ ਬਾਹਰ ਹੋਵੇ, ਅਦ੍ਰਿਸ਼ਟ ਅਗੋਚਰ ਪਾਰ ਬ੍ਰਹਮ, ਤੇ ਉਸ ਦਾ ਭੇਦ ਅਸੀਂ ਲੈਣਾ ਹੈ। ਮਾਲਕ ਨੇ ਸਾਨੂੰ ਭੇਜਿਆ ਹੈ ਇਸ ਲੋਕ ਵਿੱਚ, ਗਿਣਤੀ ਦੇ ਸਵਾਸ ਦਿੱਤੇ ਹਨ ਸਾਨੂੰ, ਜਿਹਨੂੰ ਗੁਰਬਾਣੀ 'ਚ ਅਸੀਂ ਬਾਰ-ਬਾਰ ਪੜ੍ਹਦੇ ਹਾਂ, ਗਿਣ ਘਾਲੇ ਸਭ ਦਿਵਸ ਸਾਸ, ਨਾ ਬੜ੍ਹਨ ਘਟਨ ਤਿਲ ਸਾਰ। ਕੋਈ ਵੀ ਚਾਹੇ ਕਿੰਨਾ ਵੱਡਾ ਵੀ ਬੇਅੰਤ ਹੈ, ਕੋਈ ਭਗਤ ਹੈ, ਕੋਈ ਕੋਈ ਵੀ ਸਵਾਸ ਵਧਾ ਨਹੀਂ ਸਕਦਾ, ਘਟਾ ਨਹੀਂ ਸਕਦਾ, ਘਟਾ ਵੀ ਨਹੀਂ ਸਕਦਾ, ਵਧਾ ਵੀ ਨਹੀਂ ਸਕਦਾ, ਕਿਉਂਕਿ ਉਹ ਜੋ ਸਵਾਸ ਮਾਲਕ ਨੇ ਇੱਕ ਵਾਰ ਦੇਤੇ ਹਨ, ਉਹ ਜਦੋਂ ਸਵਾਸ ਨੂੰ ਗੁਰਬਾਣੀ ਵਿੱਚ ਪੂੰਜੀ ਕਿਹਾ ਹੈ, ਤੇ ਉਹ ਪੂੰਜੀ ਦੇ ਦੁਆਰਾ ਅਸੀਂ ਉਸ ਨਾਮ ਨੂੰ ਰਹਿੰਦੇ ਸਵਾਸਾਂ ਤੱਕ ਖੱਟ ਕੇ ਉਸ ਘਰ ਤੱਕ ਜਾਣਾ ਹੈ। ਜਿਸ ਤਰ੍ਹਾਂ ਅਸੀਂ ਦ੍ਰਿਸ਼ਟਮਾਨ ਵਿੱਚ ਜੇ ਕੋਈ ਸਫ਼ਰ ਕਰਨਾ ਹੋਏ, ਸਾਨੂੰ ਟਿਕਟ ਲੈਣੀ ਪੈਂਦੀ ਹੈ, ਟਿਕਟ ਲੈਣ ਲਈ ਸਾਨੂੰ ਪੈਸੇ ਖਰਚ ਕਰਨੇ ਪੈਂਦੇ ਹਨ। ਤੇ ਸਾਨੂੰ ਹੁਣ ਉਸ ਨਿੱਜ ਘਰ ਵਾਪਸ ਜਾਣ ਲਈ ਇਸ ਲੋਕ ਵਿੱਚ ਸਾਨੂੰ ਮਾਲਕ ਨੇ ਭੇਜਤਾ ਹੈ। ਹੁਣ ਵਾਪਸ ਜਾਣ ਲਈ ਸਾਨੂੰ ਉਹ ਖਰਚ ਮਿਲਿਆ ਹੈ, ਸਵਾਸ ਮਿਲੇ ਹਨ, ਤੇ ਉਸ ਸਵਾਸਾਂ ਰੂਪੀ ਧਨ ਨੂੰ ਨਾਲ ਉਹ ਅਸੀਂ ਰਤਨ ਖੱਟਣੇ ਹਨ। ਜਨਮ ਰਤਨ ਜਿਨੀ ਖੱਟਿਆ ਭੱਲੇ ਸੇ ਵਣਜਾਰੇ। ਤੇ ਅਸੀਂ ਉਹ ਨਾਮ ਦਾ ਵਣਜ ਕਰਨਾ ਹੈ। ਤੇ ਹੁਣ ਨਾਮ ਨੂੰ ਅਸੀਂ ਇਸ ਲੋਕ ਵਿੱਚ ਆ ਕੇ ਭੁੱਲ ਗਏ ਹਾਂ, ਆਪਣੀ ਆਪਣੀ ਮੱਤ ਦੇ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ। ਤੇ ਗੁਰਬਾਣੀ ਕਹਿੰਦੇ ਹੈ, ਮਨ ਕੀ ਮਤ ਤਿਆਗੋ ਹਰ ਜਨ, ਮਨ ਕੀ ਮਤ ਤਿਆਗੋ ਹਰ ਜਨ। ਫਿਰ ਅੱਗੇ ਕਹਿੰਦਾ ਇਹ ਬਾਤ ਕਠੈਣੀ। ਕਹਿੰਦੇ ਮਨ ਦੀ ਮਤ ਜਿਹੜੀ ਹੈ ਨਾ, ਇਹ ਤਿਆਗਣੀ ਬੜੀ ਮੁਸ਼ਕਿਲ ਹੈਗੀ। ਫਿਰ ਅੱਗੇ ਜਾ ਕੇ ਗੁਰਬਾਣੀ 'ਚ ਸਾਨੂੰ ਅਸੀਂ ਜਦੋਂ ਗੁਰਬਾਣੀ ਪੜ੍ਹ ਕੇ ਖੋਜ ਕਰਦੇ ਹਾਂ, ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ, ਮੂਰਖਾਂ ਸਿਰ ਮੂਰਖ ਜੇ ਮੰਨੇ ਨਹੀਂ ਨਾਉ। ਹੁਣ ਅਸੀਂ ਜੋ ਸਾਨੂੰ ਸਤਿਗੁਰੂ ਨੇ ਸਮਝਾਉਂਦੇ ਹਨ ਚੌਦਾਂ ਸੌ ਤੀਹ ਅੰਗਾਂ ਵਿੱਚ, ਅਸੀਂ ਉਸ ਨੂੰ ਨਾਮ ਸਮਝਦੇ ਹਾਂ ਕਿ ਉਹ ਅਸੀਂ ਜੇ ਗੁਰਬਾਣੀ ਪੜ੍ਹ ਰਹੇ ਹਾਂ ਤੇ ਉਹ ਨਾਮ ਹੈ।
ਉਹ ਗੁਰਮੁਖ ਪਿਆਰਿਓ, ਉਹ ਨਾਮ ਤੱਕ ਪਹੁੰਚਣ ਲਈ ਜਿਸ ਤਰ੍ਹਾਂ ਅਸੀਂ ਦ੍ਰਿਸ਼ਟਮਾਨ ਅਸੀਂ ਗੂਗਲ ਸਰਚ ਕਰਦੇ ਹਾਂ ਤੇ ਜਿੱਥੇ ਅਸੀਂ ਜਾਣਾ ਹੋਏ ਉੱਥੇ ਦੀ ਜਗ੍ਹਾ ਭਰਦੇ ਹਾਂ, ਤੇ ਜਿੱਥੋਂ ਅਸੀਂ ਜਾਣਾ ਹੋਏ ਉੱਥੋਂ ਦਾ ਭਰਦੇ ਹਾਂ, ਤੇ ਉਹ ਜਗ੍ਹਾ ਸਾਨੂੰ ਉਸੇ ਹੀ ਡਾਇਰੈਕਸ਼ਨ ਵਿੱਚ ਅਸੀਂ ਜਾਈ ਜਾਂਦੇ ਹਾਂ ਤੇ ਲੈ ਜਾਂਦੀ ਹੈ। ਤੇ ਗੁਰਬਾਣੀ ਵੀ ਇਸ ਤਰ੍ਹਾਂ ਹੀ ਹੈ। ਉਹ ਸਾਨੂੰ ਦਸਾਂ ਗੁਰੂ ਸਾਹਿਬਾਂ ਨੇ, ਭਗਤ ਜਨਾਂ ਨੇ ਉਹ ਨਕਸ਼ਾ ਖਿੱਚ ਕੇ ਦੱਸਿਆ ਹੈ ਕਿਸ ਤਰ੍ਹਾਂ ਅਸੀਂ ਉਸ ਨਾਮ ਤੱਕ ਪਹੁੰਚਣਾ ਹੈ। ਤੇ ਨਾਮ ਤੱਕ ਪਹੁੰਚਿਆ ਤਦ ਹੀ ਜਾਏਗਾ ਜੇ ਆਪਣੀ ਮੱਤ ਤਿਆਗਾਂਗੇ। ਕਹਿੰਦੇ ਗੁਰ ਕੀ ਮਤ ਤੂੰ ਲੇਹ ਇਆਣੇ, ਨੇ ਭਗਤ ਬਿਨਾ ਬਹੁ ਡੂਬੇ ਸਿਆਣੇ। ਡੂਬੇ ਕਿੱਥੇ? ਇਸ ਭਵ ਸਾਗਰ ਵਿੱਚ, ਇਸ ਅਗਨ ਸਾਗਰ ਵਿੱਚ, ਇਸ ਸੰਸਾਰ ਸਮੁੰਦਰ ਵਿੱਚ। ਜਿਸ ਤਰ੍ਹਾਂ ਭਗਤਾਂ ਨੇ ਕਿਹਾ ਹੈ ਨਾ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ, ਤੇ ਮੈਂ ਅਜਾਨ ਜਨ ਤਰਿਬੇ ਨਾ ਜਾਣੋ। ਹੁਣ ਅਸੀਂ ਆਪਣੇ ਆਪ ਨੂੰ ਸਿਆਣਾ ਸਮਝਦੇ ਹਾਂ, ਗੁਰੂ ਦੀ ਮੱਤ ਅਸੀਂ ਲੈਂਦੇ ਨਹੀਂ, ਅਸੀਂ ਉੱਥੇ ਕਿੰਤੂ ਪਰੰਤੂ ਕਰਦੇ ਹਾਂ, ਤੇ ਉਹ ਸਾਡੀ ਉਹੀ ਉਹੀ ਰੁਕਾਵਟ ਹੈ। ਤੇ ਗੁਰਬਾਣੀ ਵਿੱਚ ਤੇ ਕਹਿੰਦੇ ਨੇ, ਪੜਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ, ਮਨਮੁਖ ਹਰ ਹਰ ਕਰ ਥਕੇ, ਮੈਲ ਨਾ ਸਕਈ ਧੋਏ। ਤੇ ਸਾਨੂੰ ਪਹਿਲੇ ਨਾ ਗੁਰਮੰਤਰ ਦੱਸਿਆ ਹੈ ਗੁਰੂ ਸਾਹਿਬ ਨੇ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਭੱਟਾਂ ਨੇ ਉਸਤਤ ਕੀਤੀ ਹੈ, ਗੁਰੂ ਅਮਰਦਾਸ ਕਰਤਾਰ ਕੀਓ ਵਸ, ਵਾਹੋ ਵਾਹੋ ਕਰ ਧਿਆਇਓ। ਤੇ ਹੁਣ ਉਹ ਜੋ ਵਾਹੋ ਵਾਹਿਗੁਰੂ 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 ਅਸੀਂ ਕਰਨਾ ਹੈ ਨਾ, ਉਹ ਉਹਨੂੰ ਪਹਿਲੇ ਸੁਣਨਾ ਹੈ, ਆਪਣੀ ਹੀ ਆਵਾਜ਼ ਨੂੰ ਸੁਣਨਾ ਹੈ। ਅਗਰ ਅਸੀਂ ਆਪਣੀ ਆਵਾਜ਼ ਨਹੀਂ ਸੁਣਦੇ ਤੇ ਕਹਿੰਦੇ ਇਹਨੂੰ ਕਹਿੰਦੇ ਨੇ ਆਖਣ ਔਖਾ ਸਾਚਾ ਨਾਉ। ਕਿਉਂਕਿ ਜਦੋਂ ਅਸੀਂ ਉਹ ਸੁਣਦੇ ਹਾਂ ਨਾ, ਤੇ ਅਸੀਂ ਉਹ ਮਾਲਕ ਦੇ ਕੋਲ ਜਾਣ ਦਾ ਰਸਤਾ ਅਸੀਂ ਲੱਭਦੇ ਹਾਂ। ਤੇ ਇਹ ਪੰਜਾਂ ਨੇ ਸਾਨੂੰ ਵਿਚਾਰ ਦੇਣੇ ਨੇ। ਕਿਹੜੇ ਵਿਚਾਰ ਦੇਣੇ ਨੇ? ਜੋ ਅਸੀਂ ਸਵਾਸ ਖਰਚ ਕਰ ਰਹੇ ਨੇ, ਜਿੱਥੇ ਖਰਚ ਕੀਤੇ ਨੇ, ਜੋ ਅਸੀਂ ਉਹ ਪਿਛਲੇ ਸਵਾਸਾਂ ਵਿੱਚ ਅਸੀਂ ਜੋ ਖਰਚ ਕਰਕੇ ਜੋ ਚੰਗੇ ਮਾੜੇ ਜੋ ਕੰਮ ਕੀਤੇ ਹਨ, ਨਫਾ ਨੁਕਸਾਨ ਜੋ ਹੋਇਆ ਹੈ, ਉਹ ਵਿਚਾਰਾਂ ਵਿੱਚ ਸਾਨੂੰ ਲੈ ਜਾਂਦੇ ਹਨ, ਜਾਂ ਵਰਤਮਾਨ ਵਿੱਚ ਸਾਨੂੰ ਨਹੀਂ ਰਹਿਣ ਦਿੰਦੇ, ਉਹ ਅਗਾਂਹ ਲੈ ਜਾਂਦੇ ਨੇ ਕਿ ਮੈਂ ਇਹ ਕੰਮ ਕਰਾਂਗਾ, ਮੈਨੂੰ ਇੰਨਾ ਫਾਇਦਾ ਹੋਏਗਾ, ਮੈਨੂੰ ਇਹ ਨੁਕਸਾਨ ਹੋਏਗਾ, ਮੈਨੂੰ ਉਹਨੇ ਇਹ ਕਿਹਾ ਏ, ਮੈਨੂੰ ਉਹਨੇ ਇਹ ਕਿਹਾ ਏ। ਉਹ ਮਤਲਬ ਦੁਵਿਧਾ ਵਾਲੇ ਵਿਚਾਰ ਸਾਨੂੰ ਪਾ ਦਿੰਦੇ ਹਨ। ਤੇ ਉਹੋ ਜਿਹੇ ਵਿਚਾਰ ਪਾਉਂਦੇ ਹਨ ਕਿ ਸਾਡਾ ਮਨ ਉਸ ਰਸਤੇ 'ਚ ਜਾ ਨਹੀਂ ਸਕਦਾ ਤੇ ਉੱਥੇ ਅਟਕ ਜਾਂਦਾ ਹੈ।
ਤੇ ਹੁਣ ਅਸੀਂ ਉਹ ਜੋ ਕੰਮ ਕਰਨਾ ਹੈ, ਮਾਲਕ ਨੇ ਸਾਨੂੰ ਦੱਸਿਆ ਹੈ, ਆਖਣ ਔਖਾ ਸਾਚਾ ਨਾਉ। ਭਾਵ ਉਹਨੂੰ ਕਹਿੰਦੇ ਪਹਿਲੇ ਮੁਖ ਦੁਆਰਾ ਬੋਲਣਾ ਹੈ, ਕੰਨਾਂ ਦੁਆਰਾ ਸੁਣਨਾ ਹੈ ਤੇ ਨੇਤਰ ਬੰਦ ਕਰਕੇ ਪਹਿਲਾਂ ਇਹੀਓ ਹੀ ਕੰਮ ਕਰਨਾ ਹੈ। ਗੁਰਮੁਖ ਪਿਆਰਿਓ, ਜਦ ਤੱਕ ਇਹ ਅਸੀਂ ਦ੍ਰਿੜ ਨਹੀਂ ਕਰਾਂਗੇ ਨਹੀਂ ਕਰਾਂਗੇ ਕੋਈ ਵੀ ਸਾਨੂੰ ਕਿੰਨਾ ਵੀ ਕਹੇ ਮੈਂ ਤੁਹਾਨੂੰ ਧਿਆਨ ਲਵਾ ਦਾਂਗਾ, ਇੱਥੇ ਧਿਆਨ ਲਗਾਓ, ਇਸ ਤਰ੍ਹਾਂ ਕਰੋ, ਇਹ ਪਾਠ ਕਰੋ, ਐਨੀ ਵਾਰ ਕਰੋ, ਜਪਜੀ ਸਾਹਿਬ ਕਰੋ, ਮੂਲ ਮੰਤਰ ਪੜੋ। ਮੂਲ ਮੰਤਰ ਦਾ ਤੇ ਸਾਨੂੰ ਪਤਾ ਹੀ ਨਹੀਂ ਗੁਰਮੁਖ ਪਿਆਰਿਓ। ਤੇ ਗੁਰਬਾਣੀ ਵਿੱਚ ਅਸੀਂ ਬਨੇ ਮੂਲ ਮੰਤਰ ਕੀ ਹੈ? ਕਹਿੰਦੇ ਮੂਲ ਮੰਤਰ ਹਰ ਨਾਮ ਰਸਾਇਣ। ਮੂਲ ਕਿਹਨੂੰ ਕਹਿੰਦੇ ਹਨ? ਮੂਲ ਕਹਿੰਦੇ ਹਨ ਜੜ ਨੂੰ। ਜੜ ਕਿਹੜੀ ਹੈ ਸਾਡੀ? ਉਹ ਮਾਲਕ, ਜਿੱਥੋਂ ਅਸੀਂ ਆਏ ਹਾਂ। ਕਿੱਥੋਂ ਆਏ ਹਾਂ? ਨਿਜ ਘਰ। ਜੇ ਨਿਜ ਘਰ ਤੋਂ ਆਏ ਹਾਂ, ਸਾਨੂੰ ਪਤਾ ਹੀ ਨਹੀਂ, ਤੇ ਨਿਜ ਘਰ ਅਸੀਂ ਜਾਵਾਂਗੇ ਕਿਸ ਤਰ੍ਹਾਂ? ਪੜਨ ਨਾਲ ਨਹੀਂ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੋਹਰ ਨ ਹੋਏਗੋ ਫੇਰਾ। ਤੇ ਹੁਣ ਮਹਿਲ ਦਾ ਤੇ ਪਤਾ ਹੀ ਨਹੀਂ। ਉਹ ਮਹਿਲ ਹੈ ਸੁਖਮ ਅਦ੍ਰਿਸ਼ਟ, ਤੇ ਉਸ ਮਹਿਲ ਤੱਕ ਤਦ ਹੀ ਜਾਵਾਂਗੇ ਜੇ ਅਸੀਂ ਆਖਣ ਔਖਾ ਸਾਚਾ ਨਾਉ ਉਸ ਨੂੰ ਦ੍ਰਿੜ ਕਰਾਂਗੇ। ਤੇ ਹੁਣ ਉਹ ਨਿਜ ਘਰ ਤੋਂ ਅਸੀਂ ਆਏ ਹਾਂ, ਕਿੱਥੇ ਵੇ ਨਿਜ ਘਰ? ਕਹਿੰਦੇ ਇਹ ਜੋ ਹੈ ਨਾ, ਨੌ ਦੁਆਰੇ ਪ੍ਰਗਟ ਕੀਏ, ਦਸਾਂ ਗੁਪਤ ਰਖਾਇਆ। ਹੁਣ ਉਹ ਨੌ ਦਰ ਤੇ ਸਾਡੇ ਪ੍ਰਗਟ ਹੈਗੇ ਨੇ, ਇਸ ਸਰੀਰ ਦੇ ਵਿੱਚ ਹੈਗੇ, ਤੇ ਦਸਵਾਂ ਕਹਿੰਦੇ ਨੇ ਸੁਖਮ ਹੈ। ਉਹ ਦਸਵਾਂ ਕੀ ਹੈ? ਸੁਖਮ ਹੈ। ਤੇ ਹੁਣ ਉਹ ਸੁਖਮ 'ਚ ਅਸੀਂ ਜਾਣਾ ਹੈ, ਉਹਨੂੰ ਕਹਿੰਦੇ ਨੇ ਉਹ ਉਹ ਨਿਜ ਘਰ। ਤੇ ਕਿੰਨਾ ਵੱਡਾ ਕਹਿੰਦੇ ਨਿਜ ਘਰ? ਕਹਿੰਦੇ ਉਹ ਹੁਣ ਅਸੀਂ ਪਹਿਲੇ ਵਿਚਾਰ ਕੀਤੀ ਸੀ ਨਾ, ਮੈਂ ਪੇਖਿਓ ਰੀ ਉੱਚਾ ਮੋਹਨ, ਸਭ ਤੇ ਉੱਚਾ, ਆਕਾਸ਼ ਗਗਨ ਪਤਾਲ ਗਗਨ ਚਹੁ ਦਿਸ ਗਗਨ ਰਹਾਇਲੇ। ਕਿ ਚਾਰੋਂ ਪਾਸੇ ਅਸੀਂ ਉਦੋਂ ਜਿਸ ਤਰ੍ਹਾਂ ਇੱਕ ਮਛਲੀ ਹੁੰਦੀ ਹੈ ਨਾ ਤਲਾਬ ਵਿੱਚ, ਉਹਦਾ ਉਹ ਸਮੁੰਦਰ ਹੁੰਦਾ ਹੈ, ਉਹਦਾ ਉਹ ਘਰ ਹੁੰਦਾ ਹੈ, ਉਹਦਾ ਉਹ ਵਸੇਵਾ ਹੁੰਦਾ ਹੈ। ਤੇ ਉਸੇ ਤਰ੍ਹਾਂ ਹੀ ਅਸੀਂ ਜੋ ਖਾਲੀ ਖਲਾ ਹੈ, ਜਿਸ ਨੂੰ ਅਸੀਂ ਕਹਿੰਦੇ ਆ ਸੁਖ ਮਹਿਲ, ਜਿਹਨੂੰ ਕਹਿੰਦੇ ਆ ਨਿਜ ਘਰ ਕਹਿੰਦੇ ਆ, ਤੇ ਉਹ ਅਸੀਂ ਵੀ ਉਹਦੇ ਵਿੱਚ ਹੀ ਆ।
ਅਸੀਂ ਵੀ ਉਸ ਉਸ ਮਾਲਕ ਦੇ ਵਿੱਚ ਹੀ ਹਾਂ, ਸਾਹਮਣੇ ਹੀ ਉਹ ਸਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ ਤੇ ਅਸੀਂ ਉਸ ਨੂੰ, ਮਾਲਕ ਨੂੰ ਯਾਦ ਕਰਨਾ ਹੈ। ਬਾਰੰਬਾਰ ਬਾਰ ਪ੍ਰਭ ਜਪੀਏ ਤੇ ਉਹਨੂੰ ਯਾਦ ਕਰਨਾ। ਜਦੋਂ ਅਸੀਂ ਬਾਰ-ਬਾਰ ਯਾਦ ਕਰਾਂਗੇ ਨਾ, ਦ੍ਰਿੜ ਕਰਾਂਗੇ, ਇਸ ਤਰ੍ਹਾਂ ਦ੍ਰਿੜ ਕਰਾਂਗੇ, ਇੰਨਾ ਦ੍ਰਿੜ ਹੋ ਜਾਏ, ਇੰਨਾ ਦ੍ਰਿੜ ਹੋ ਜਾਏ ਕਿ ਅਸੀਂ ਇੱਕ ਵਾਰੀ ਕਹੀਏ ਵਾਹਿਗੁਰੂ ਤੇ ਇਸ ਸਰੀਰ ਤੋਂ ਸਾਡਾ ਮਨ ਅਲੱਗ ਹੋ ਜਾਏ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸ਼ਲੋਕ ਵਿੱਚ ਸਾਨੂੰ ਦੱਸ ਰਹੇ ਹਨ, ਕਹਿੰਦੇ ਤੂੰ ਬਹੁਤ ਚਤੁਰ ਹੈ ਨਾ। ਜਿਸ ਤਰ੍ਹਾਂ ਬੰਦਾ ਕਹਿੰਦੇ ਜਿਹੜਾ ਚਾਰ ਪੈਸੇ ਕਮਾ ਲੈਂਦਾ ਹੈ ਨਾ, ਉਹ ਕਹਿੰਦੇ ਬੜਾ ਸਿਆਣਾ ਬੰਦਾ ਹੈਗਾ। ਜਾਂ ਸਾਨੂੰ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ, ਆਓ ਜੀ ਤੁਹਾਨੂੰ ਮੈਂ ਬੜਾ ਉਹ ਮਿਲਾਨਾ ਵਾ, ਪਰਮਾਤਮਾ ਨਾਲ ਮਿਲਾਨਾ ਵਾ, ਜਾਂ ਅਸੀਂ ਜਿਸ ਤਰ੍ਹਾਂ ਕਹਿੰਦੇ ਹਾਂ ਕਿ ਸਿਆਣੇ ਕੋਲ, ਕਿਸੇ ਸਿਆਣੇ ਕੋਲ ਜਾਣੇ ਹੈ, ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ ਨੇ ਕਿ ਨਹੀਂ, ਤੂੰ ਸਿਆਣਾ ਪਤਾ ਕਦੋਂ ਹੋਏਗਾ? ਤੇ ਉਹ ਕਹਿੰਦੇ ਨੇ ਇਹ ਤੇਰਾ ਸਰੀਰ ਜੇ ਨਾ, ਪਾਂਚ ਤੱਤ ਕੋ ਤਨ ਰਚਿਓ। ਕਹਿੰਦੇ ਤੇਰਾ ਪੰਜਾਂ ਤੱਤਾਂ ਦਾ ਜਿਹੜਾ ਸਰੀਰ ਬਣਾਇਆ ਹੈ ਨਾ, ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਕਹਿੰਦੇ ਬੜਾ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ ਨਾ, ਕਹਿੰਦੇ ਜਿੱਥੋਂ ਤੂੰ ਪੈਦਾ ਹੋਇਆ ਹੈ ਉਹਦੇ ਵਿੱਚ ਲੀਨ ਹੋ। ਕਿਹਨੂੰ ਕਹਿ ਰਹੇ ਨੇ? ਮਨ ਨੂੰ। ਸਰੀਰ ਨੇ ਨਹੀਂ ਲੀਨ ਹੋਣਾ, ਮਨ ਨੇ ਲੀਨ ਹੋਣਾ। ਕਿਹਦੇ ਵਿੱਚ? ਉਹ ਸੁਖਮ ਵਿੱਚ, ਉਸ ਮਾਲਕ ਵਿੱਚ। ਕਹਿੰਦੇ ਤਦ ਤੂੰ ਸਿਆਣਾ ਹੈ। ਪਾਂਚ ਤਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ, ਜਹ ਤੇ ਉਪਜਿਆ ਨਾਨਕਾ ਲੀਨ ਤਾਹੇ ਮਹਿਮਾਨ। ਤਦ ਅਸੀਂ ਸਿਆਣੇ ਗਿਣੇ ਜਾਵਾਂਗੇ, ਨਹੀਂ ਤੇ ਮੂਰਖ ਸਿਆਣਾ ਏਕ ਹੈ। ਉਹ ਮਾਲਕ ਦੀ ਜੋਤ ਸਭ ਵਿੱਚ ਹੈ। ਦੱਸਿਆ ਨਾ, ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ, ਮੂਰਖਾਂ ਸਿਰ ਮੂਰਖ ਜੇ ਮੰਨੇ ਨਾਹੀ ਨਾਉ। ਤੇ ਨਾਮ ਜੋ ਹੈ ਲਿਖਣ ਪੜਨ ਵਿੱਚ ਨਹੀਂ ਆਂਦਾ। ਨਾਮ ਨੂੰ ਸੁਣ ਸਕਦੇ ਹਾਂ, ਜੇ ਸੁਣਾਂਗੇ ਤਦ ਹੀ ਜੇ ਸਿਮਰਨ ਅਸੀਂ ਦ੍ਰਿੜ ਕਰਾਂਗੇ। ਇੰਨਾ ਸਿਮਰਨ ਦ੍ਰਿੜ ਹੋ ਜਾਏ, ਇੰਨਾ ਸਿਮਰਨ ਦ੍ਰਿੜ ਹੋ ਜਾਏ, ਬਸ ਕਹਿੰਦੇ ਆਖਣ ਔਖਾ ਸਾਚਾ ਨਾਉ। ਉਹ ਆਪਣੀ ਹੀ ਆਵਾਜ਼ ਵਿੱਚ ਆਪ ਅਸੀਂ ਧਿਆਨ ਰੱਖਣਾ ਹੈ, ਤਦ ਅਸੀਂ ਉਸ ਮਾਲਕ ਵਿੱਚ ਸਾਡਾ ਮਨ ਜਿਹੜਾ ਹੈ ਉਹ ਲੀਨ ਹੋਏਗਾ, ਤਦ ਅਸੀਂ ਸਿਆਣਿਆਂ ਦੀ ਗਿਣਤੀ ਵਿੱਚ ਆਵਾਂਗੇ। ਕਹਿੰਦੇ ਇਹ ਘਰ ਗਿਆ ਸੀ, ਘਰੋਂ ਗਿਆ ਸੀ ਤੇ ਇਹਨੇ ਵਾਪਸ ਆਣਾ ਸੀ, ਤੇ ਇਹ ਹੁਣ ਵਾਪਸ ਆ ਗਿਆ। ਫਿਰ ਕਹਿੰਦੇ ਤੇਰੀ ਫਿਰ ਸੋਭਾ ਹੋਈ। ਕਹਿੰਦੇ ਖੰਡ ਵਰ ਪੰਡ ਹਰ ਸੋਭਾ ਹੋਈ, ਕਹਿੰਦੇ ਫਿਰ ਤੇਰੀ ਸੋਭਾ ਹੋਏਗੀ। ਅੱਜ ਦੇ ਲਈ ਇਤਨੇ ਹੀ ਵਿਚਾਰ ਕਰਦੇ ਹਾਂ, ਕੋਈ ਇਸ ਤਰ੍ਹਾਂ ਦਾ ਸ਼ਬਦ ਬੋਲਿਆ ਹੋਏ ਗਿਆ ਹੋਏ, ਸੰਗਤ ਅਤੇ ਗੁਰੂ ਬਖਸ਼ਣਯੋਗ ਹੈ ਜੀ, ਬਖਸ਼ ਲੈਣਾ ਜੀ। ਇੱਕ ਬੇਨਤੀ ਹੈ ਵਾਹਿਗੁਰੂ ਜੀ, ਇਹ ਜੋ ਵਿਚਾਰ ਹਨ ਅਸੀਂ ਸਭ ਨੂੰ ਸ਼ੇਅਰ ਕਰੀਏ ਤੇ ਮੰਨਣਾ ਜਾਂ ਨਾ ਮੰਨਣਾ ਇਹ ਮਾਲਕ ਦੇ ਹੱਥ ਵਿੱਚ ਹੈ। ਅਸੀਂ ਸ਼ੇਅਰ ਕਰੀਏ ਤੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੀਏ ਤਾਂ ਕਿ ਇਹ ਜੋ ਵਿਚਾਰ ਹਨ ਸਭ ਤੱਕ ਪਹੁੰਚਣ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੁਆਰਾ ਹੀ ਵਿਚਾਰ ਹੈ ਤੇ ਇਹ ਵਿਚਾਰ ਦਾਸ ਨੇ ਆਪ ਨਹੀਂ ਕੀਤੀ, ਮਾਲਕ ਨੇ ਆਪ ਕਰਵਾਈ ਹੈ। ਤੇ ਧੰਨ ਹੋ ਹਨ ਉਹ ਸਾਡੇ ਪ੍ਰਿੰਸੀਪਲ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਧਰਮਾਲਾ, ਜਿਨ੍ਹਾਂ ਨੇ ਗੂੰਗਿਆਂ ਨੂੰ ਬੋਲਣਾ ਸਿਖਾਇਆ। ਆਪ ਅਸੀਂ ਬੋਲ ਨਹੀਂ ਸਕਦੇ ਸੀਗੇ, ਮਾਲਕ ਨੇ ਕਰਤੇ ਨੇ ਕਾਰਨ ਬਣਾਇਆ ਤੇ ਅਸੀਂ ਇਹ ਜੋ ਚੌਦਾਂ ਸੌ ਤੀਹ ਅੰਗ ਦੁਆਰਾ ਅਸੀਂ ਜੋ ਕਥਾ ਕੀਤੀ ਹੈ, ਇਸ ਨੂੰ ਗੁਰਬਾਣੀ ਵਿੱਚ ਅਕਥ ਕਥਾ ਗਿਆ ਹੈ। ਇਹ ਤੁੱਛ ਵੀ ਕੁਛ ਵੀ ਨਹੀਂ ਹੈਗੀ। ਤੋ ਸੋ ਕੋਈ ਐਸਾ ਦਾ ਸ਼ਬਦ ਬੋਲਿਆ ਗਿਆ ਹੋਏ ਤੇ ਸੰਗਤ ਅਤੇ ਗੁਰੂ ਬਖਸ਼ ਦੇਣਾ ਜੀ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ। ਇਹਨੂੰ ਕਹਿੰਦੇ ਹਨ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਤੋਂ ਜਾਈ। ਤੁਹਾਡਾ ਵੀ ਖਜ਼ਾਨਾ ਵਧੇਗਾ। ਕੀ ਪਤਾ ਕਿਸੇ ਦਿਨ ਕਿੰਨੂੰ ਮਾਲਕ ਨੇ ਜਨਾਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।